ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਆ ਜੀ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗੀ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰ ਦਿਓ। ਇਸੇ ਤਰ੍ਹਾਂ ਆਉਣ ਵਾਲੀਆਂ ਨੈਕਸਟ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਵੀਰ ਜੀ, ਅੱਜ ਆਪਾਂ ਆਏ ਆ ਪਿੰਡ ਗੰਜੂਆਣਾ, ਜ਼ਿਲ੍ਹਾ ਅਤੇ ਤਹਿਸੀਲ ਫਾਜ਼ਿਲਕਾ ਦੇ ਵਿੱਚ। ਦੋਸਤੋ, ਜਿਨ੍ਹਾਂ ਦੇ ਘਰ ਆਪਾਂ ਆਏ ਆ, ਓਨਰ ਬਾਈ ਅਵਿਨਾਸ਼ ਕੁਮਾਰ ਜੀ ਸਨ ਆਫ ਮਿਲਖਰਾਜ ਜੀ ਹੈਗੇ ਹਨ ਜੀ। ਸੋ ਇਸ ਝੋਟੀ ਦੀ ਆਪਾਂ ਗੱਲ ਕਰੀਏ ਜੀ, ਇਹ ਤੀਜਾ ਸੂਆ ਇਸ ਵਾਰ ਸੂਈ ਹੈ ਜੀ, ਤੁਸੀਂ ਦੇਖ ਸਕਦੇ ਹੋ ਦੋਸਤੋ। ਬਾਕੀ ਹਵਾਨੇ ਦੀ ਗੱਲ ਕਰੀਏ ਤੇ ਥੋੜ੍ਹੀ ਜਿਹੀ ਜ਼ਿਆਦਾ ਕੋਈ ਪ੍ਰੋਬਲਮ ਨਹੀਂ ਕਵਾਂਗੇ, ਬਾਕੀ ਥਣ ਚਾਰੇ ਕਾਫੀ ਵਧੀਆ ਚੱਲਦੇ ਹਨ, ਕਿਸੇ ਵਿੱਚ ਵੀ ਕੋਈ ਭੂਰ ਛੱਟੇ ਵਾਲੀ ਗੱਲ ਨਹੀਂ ਹੈਗੀ ਕਿ। ਬਾਕੀ ਥੋੜ੍ਹੀ ਜਿਹੀ ਆਪਾਂ ਕਹਿ ਸਕੀਏ ਹਵਾ ਕਹਿ ਸਕਦੇ ਹਾਂ ਇੱਕ ਬੈਕ ਪਿਛਲੇ ਥਣ ਦੀ, ਉਹ ਵੇਖਣ 'ਚ ਤੁਹਾਨੂੰ ਨਜ਼ਰ ਆ ਰਹੀ ਹੋਵੇਗੀ। ਬਾਕੀ Niliravi ਦੇ ਵਿੱਚ ਇਹ ਪਿਓਰ ਮੱਝ ਤੁਸੀਂ ਵੇਖ ਰਹੇ ਹੋ ਜੀ। ਦੋਸਤੋ, ਇਸ ਦੀ ਮਿਲਕ ਦੀ ਗੱਲ ਕਰੀਏ ਤੇ ਚੌਦਾਂ ਲੀਟਰ ਦੀ ਕੰਪੈਸਿਟੀ ਹੈਗੀ ਹੈ ਜੀ ਇਸ ਦੀ ਮਿਲਕ ਦੀ ਪਰ ਡੇ ਦੀ। ਅੱਜ ਤੀਜਾ ਦਿਨ ਹੋ ਗਿਆ ਜੀ ਸੂਈ ਨੂੰ। ਮਗਰ ਇਸ ਦੇ ਕੱਟਾ ਹੈਗਾ ਹੈ ਜੀ, ਜਿਹੜਾ ਕਿ ਜੈਡ ਬਲੈਕ ਹੀ ਆ। ਸੋ ਮੱਝ ਬਾਕੀ ਤਕਰੀਬਨ ਸਾਰੇ ਬੰਨਿਓ ਪੂਰੀ ਹੈਗੀ ਹੈ ਜੀ। ਨਿਸ਼ਾਨ ਪਿਛਲੀਆਂ ਲੱਤਾਂ ਦੇ ਪੂਰੇ ਕਰਦੀ ਆ, ਅਗਲੇ ਪੈਰ ਕਾਲੇ ਹਨ ਜੀ, ਅੱਖ ਬਿੱਲੀ ਆ, ਬੱਗੀ ਮੁੱਛ ਦੀ ਇਹ ਮੱਝ। ਸਿੰਗ ਖੁੱਲੇ ਆ ਜੀ, Niliravi ਦੇ ਵਿੱਚ ਅਕਸਰ ਸਿੰਗ ਖੁੱਲੇ ਆ ਹੀ ਜਾਂਦੇ ਨੇ ਦੋਸਤੋ। ਬਾਕੀ ਜੇ ਅਡਰ ਦੀ ਆਪਾਂ ਗੱਲ ਕਰੀਏ ਤੇ ਤੁਹਾਨੂੰ ਪਹਿਲਾਂ ਵੀ ਆਪਾਂ ਜ਼ਿਕਰ ਕਰ ਦਿੱਤਾ ਹੈ, ਕੋਈ ਵੀਰ ਖਰੀਦਣ ਦਾ ਚਾਹਵਾਨ ਹੋਵੇ ਤੇ ਦੋ ਡੰਗ ਦੀ ਚੁਆਈ ਜ਼ਰੂਰ ਕਰਕੇ ਲੈ ਕੇ ਜਾਇਓ, ਇਸ ਨਾਲ ਤਸੱਲੀ ਤੁਹਾਡੀ ਖੁਦ ਦੀ ਆ। ਸਾਡਾ ਕੰਮ ਇਕੱਲਾ ਵੀਡੀਓ ਬਣਾਉਣ ਦਾ ਹੈਗਾ ਹੈ ਜੀ, ਅਸੀਂ ਵੀਡੀਓ ਤੁਹਾਡੇ ਤੱਕ ਪਹੁੰਚਾਈ ਦੀ ਆ। ਸੋ ਤਸੱਲੀ ਤੁਸੀਂ ਖੁਦ ਨੇ ਕਰਨੀ ਆ ਮੌਕੇ ਤੇ ਆ ਕੇ। ਅਵਿਨਾਸ਼ ਕੁਮਾਰ ਉਹਨਾਂ ਦੇ ਘਰ ਆ ਕੇ ਤੁਸੀਂ ਪਿੰਡ ਗੰਜੂਆਣਾ, ਇੱਕ ਵਾਰੀ ਫਿਰ ਤੋਂ ਦੱਸ ਰਹੇ ਹਾਂ ਜੀ, ਜ਼ਿਲ੍ਹਾ ਫਾਜ਼ਿਲਕਾ, ਤਹਿਸੀਲ ਫਾਜ਼ਿਲਕਾ ਦੇ ਵਿੱਚ ਆ ਕੇ ਤੁਸੀਂ ਤਸੱਲੀ ਕਰ ਸਕਦੇ ਹੋ। ਤੇ ਬਾਕੀ ਜਿਹੜੇ ਫੋਨ ਨੰਬਰ ਨੇ ਜੀ, ਉਹਨਾਂ ਤੇ ਤੁਸੀਂ ਕੰਟੈਕਟ ਕਰਕੇ ਸਿੱਧਾ ਮੱਝ ਖਰੀਦ ਸਕਦੇ ਹੋ ਜੀ। ਅਵਿਨਾਸ਼ ਕੁਮਾਰ ਦਾ ਨੰਬਰ ਆਪਾਂ ਤੁਹਾਨੂੰ ਦੇ ਰਹੇ ਹਾਂ ਜੀ, ਚੁਰਾਨਵੇਂ ਛੇ ਅਠਵੰਜਾ ਉੱਨੀ ਪੰਜ ਛਿਆਸੀ, ਚੁਰਾਨਵੇਂ ਛੇ ਅਠਵੰਜਾ ਉੱਨੀ ਪੰਜ ਛਿਆਸੀ ਤੇ ਤੁਸੀਂ ਕੰਟੈਕਟ ਕਰਕੇ ਬਾਈ ਹੋਰਾਂ ਤੋਂ ਪੂਰੀ ਜਾਣਕਾਰੀ ਹੋਰ ਵੀ ਲੈ ਸਕਦੇ ਹੋ, ਜੇ ਕਿਸੇ ਤਰ੍ਹਾਂ ਦਾ ਵੀ ਕੋਈ ਸ਼ੰਕਾ ਹੋਵੇ ਤੁਹਾਨੂੰ। ਬਾਕੀ ਵਾਰ-ਵਾਰ ਆਪਾਂ ਦੱਸ ਰਹੇ ਹਾਂ ਜੀ, ਤਸੱਲੀ ਤੁਸੀਂ ਜ਼ਰੂਰ ਕਰਕੇ ਲੈ ਕੇ ਜਾਇਓ। ਇੱਕ ਡੰਗ ਦੀ, ਦੋ ਡੰਗ ਦੀ ਝੋਟੀ ਦੀ ਤਸੱਲੀ ਤੁਸੀਂ ਖੁਦ ਨੇ ਕਰਕੇ ਲੈ ਕੇ ਜਾਣੀ ਆ।
ਭੂਰ ਛੱਟਾ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਹੈਗੀ ਗੀ। ਬਾਕੀ ਤੁਹਾਨੂੰ ਆਪਾਂ ਦੱਸਿਆ ਹੋਇਆ ਜੀ ਕਿ ਥਣ ਦੇ ਵਿੱਚ ਮਾੜੀ ਜੀ ਹਵਾ ਦੀ ਗੱਲ ਕਹਿ ਸਕਦੇ ਹੋ, ਕਿਸੇ ਤਰੀਕੇ ਦੀ ਕੋਈ ਰਸੌਲੀ ਕਹਿ ਸਕਦੇ ਹੋ, ਬੈਕ ਵਾਲੇ ਥਣ ਦੇ ਵਿੱਚ ਨਜ਼ਰ ਤੁਹਾਨੂੰ ਆ ਰਹੀ ਹੋਵੇਗੀ। ਸੋ ਤੁਸੀਂ ਉਹ ਨੋਟ ਕਰ ਲਿਓ। ਬਾਕੀ ਤੁਹਾਨੂੰ ਇੱਕ ਵਾਰੀ ਤੋਰ ਕੇ ਮੱਝ ਜ਼ਰੂਰ ਦਿਖਾ ਦਿੰਦੇ ਆ। ਬਾਈ ਜੀ, ਮੱਝ ਜ਼ਰੂਰ ਇੱਕ ਵਾਰੀ ਤੋਰ ਕੇ ਦਿਖਾ ਦਿਓ ਜੀ। ਸੋ ਦੋਸਤੋ, ਰੇਟ ਦੀ ਗੱਲ ਕਰੀਏ ਤੇ ਪੈਂਹਠ ਹਜ਼ਾਰ ਰੁਪਈਆ ਬਾਈ ਹੋਰੀ ਇਸ ਦਾ ਮੁੱਲ ਕਰਦੇ ਨੇ। ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ। ਜਿਹੜਾ ਕੋਈ ਸੱਜਣ ਵੀਰ ਖਰੀਦਣ ਆਉਂਦਾ, ਮੌਕੇ ਤੇ ਮਾਣ ਤਾਣ ਜ਼ਰੂਰ ਹੋਵੇਗਾ। ਸੋ ਤੁਸੀਂ ਵੇਖ ਸਕਦੇ ਹੋ ਜੀ, ਪਿਛਲੇ ਥਣ ਦੇ ਵਿੱਚ ਥੋੜਾ ਜਿਹਾ ਪ੍ਰੋਬਲਮ ਨਹੀਂ ਕਵਾਂਗੇ ਕਿਉਂਕਿ ਥਣ ਬਹੁਤ ਵਧੀਆ ਚੱਲਦਾ ਹੈ। ਇਹਨਾਂ ਦੇ ਆਪਦੇ ਘਰ ਦੀ ਹੀ ਪਾਲੀ ਹੋਈ ਝੋਟੀ ਹੈ ਜੀ। ਸੋ ਜਿਸ ਕਿਸੇ ਵੀਰ ਭਰਾ ਨੇ ਲੈਣੀ ਹੋਵੇ ਝੋਟੀ, ਤੁਸੀਂ ਆਪਣੀ ਤਸੱਲੀ ਦੋ ਡੰਗ ਦੀ ਜ਼ਰੂਰ ਕਰਕੇ ਫੇਰ ਝੋਟੀ ਖਰੀਦਿਓ। ਸੋ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।